ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਵੀ ਪਿਛਲਾ ਬਲੌਗ ਜਿੰਨਾ ਕੁ ਵੀ ਤੁਸੀਂ ਦੇਖਿਆ, ਪਰਿਵਾਰ ਨੂੰ ਸੇਧ ਦੇਣ ਵਾਲੇ ਬਹੁਤ ਵਧੀਆ ਵਧੀਆ ਕਮੈਂਟ ਕਰੇ ਆ। ਮਹਾਰਾਜ ਤੁਹਾਨੂੰ ਇੱਕ ਹੀ ਤਰੱਕੀਆਂ ਬਖਸ਼ੇ। ਤੇ ਲੋ ਜੀ, ਚੱਲ ਰਿਹਾ ਕੰਮ। ਦੇਖਿਆ ਤੁਸੀਂ ਪਿਛਲੇ ਬਲੌਗ 'ਚ ਵੀ ਜਸ਼ਨ ਨੇ ਜਾਣਾ ਆਪਣੀ ਬੂਆ ਜੀ ਕੋਲ, ਬੰਬੇ ਵਾਲੀ ਕੋਲ। ਵੀ ਸਾਨੂੰ ਵੀ ਥੋੜ੍ਹੇ ਜਿਹੇ ਦੋ ਤਿੰਨ ਪ੍ਰੋਗਰਾਮ ਹੈ, ਕਿਉਂਕਿ ਫਾਦਰ ਸਾਹਿਬ ਨਾਲੇ ਜਾਣਾ ਜਸ਼ਨ ਨੇ। ਵੀ ਮੇਰਾ ਹਰਜੀਤ ਦਾ ਲੱਗਣਾ ਬਾਅਦ ਦੇ ਵਿੱਚ ਟੂਰ, ਪਹਿਲਾਂ ਜਾਣਾ ਇਹਨਾਂ ਨੇ। ਤੇ ਹੁਣ ਬੈਠੇ ਜੀ ਘਰ ਦੇ ਵਿੱਚ ਵੀ ਛੁੱਟੀਆਂ ਦਾ ਸਿਲਸਿਲਾ ਤੁਹਾਨੂੰ ਪਤਾ ਵੀ ਛੁੱਟੀਆਂ ਦੇ ਵਿੱਚ ਤਾਂ ਹਰੇਕ ਹੀ ਜਾਂਦਾ। ਕੁਛ ਕੁ ਟਾਈਮ ਇਹਨਾਂ ਨੇ ਆਪਣੇ ਨਾਨਕੇ ਵੀ ਜਾ ਕੇ ਆਉਣਾ ਤੇ ਬੱਚਿਆਂ ਕੋਲ ਹੁਣ ਤੁਹਾਨੂੰ ਪਤਾ ਨਾਨਕੇ ਜਾਣਾ, ਬੂਆ ਕੋਲ ਜਾਣਾ, ਫਿਰ ਹੋਏ ਜਾਂਦਾ ਵੀ ਨਵੇਂ ਕੱਪੜੇ ਲੈ ਕੇ ਜਾਣੇ ਆ। ਹੁਣ ਜਾਣ ਦੀ ਤਿਆਰੀ ਹੈ ਜੀ ਰੋਪੜ। ਮੈਂ ਤੇ ਹਰਜੀਤ ਹੋਏ ਵੇ ਤਿਆਰ। ਜਸ਼ਨ ਨੇ ਰਹਿਣਾ ਜੀ ਘਰੇ, ਪਰ ਮੈਂ ਜਿਹੜਾ ਆਪਣਾ ਪੁੱਤਰ ਗਿਆ ਜੀ ਟਿਊਸ਼ਨ। ਪਾਪਾ ਜੀ ਖੇਤ ਕੰਨੀ ਘੁੰਮਣ ਗਏ ਵੇ ਆ। ਅਮਨ ਦਾ ਤੁਹਾਨੂੰ ਪਤਾ ਹੀ ਹੈ ਵੀ ਉਹ ਤਾਂ ਲੰਘਿਆ ਰਹਿੰਦਾ, ਪ੍ਰਧਾਨ ਬਾਈ ਆਇਆ ਤਾਂ ਹੁਣ ਉਹਦੇ ਨਾਲ ਲੰਘ ਗਿਆ, ਪਹਿਲਾਂ ਜੱਗੇ ਨਾਲ ਤਾਂ। ਤੇ ਬਾਕੀ ਕੈਮਰਾ ਗਰਲ ਹੈ ਜਿਹੜੀ ਸਾਡੀ, ਉਹ ਜਸ਼ਨ ਬਣੀ ਵੀ ਆ। ਮੈਂ ਵੀ ਹੁਣੀ ਚਾਹ ਪੀ ਕੇ ਹਟਿਆ ਹੈ। ਬਾਕੀ ਤੁਹਾਨੂੰ ਬਾਹਰ ਮੌਸਮ ਵੀ ਦਿਖਾ ਦਿੰਦਾ, ਧੁੱਪ ਹੈਗੀ ਆ ਹਲੇ ਇੱਥੇ ਤੇ ਦਿਖਾਉਂਦਾ ਇਹ ਆਹ ਦੇਖੋ, ਵਿਹੜੇ ਦੇ ਵਿੱਚ ਧੁੱਪ ਹੈ ਜੀ ਹਲੇ ਪੂਰੀ। ਤੇ ਆਪਣਾ ਬਾਈ ਉਹ ਕੱਪ ਪਿਆ ਚਾਹ ਵਾਲਾ। ਇੱਧਰ ਸਾਡੀ ਗੁੜੀਆ ਰਾਣੀ ਨੂੰ ਮਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਇਹਨੂੰ ਚਾਹ ਬਣਾ ਕੇ ਦਿੰਦੀ ਆ, ਇਸ ਕਰਕੇ ਇਹਨੂੰ ਪਿਆਰ ਦੇ ਦਿੱਤਾ। ਲੈ ਖੁਸ਼ ਰਹਿ, ਠੀਕ ਨੀ? ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ।
ਹਾਂਜੀ, ਹੁਣ ਰੋਪੜ ਜਾਣਾ ਜੀ ਸ਼ਾਪਿੰਗ ਕਰਨ ਥੋੜ੍ਹੀ ਜਿਹੀ ਬੱਚਿਆਂ ਵਾਸਤੇ ਕੱਪੜੇ ਲੈਣੇ ਜੀ ਗਰਮੀ ਦੇ।
ਅੱਛਾ, ਹੈ ਨਹੀਂ ਤੇ
ਨਾ ਵੈਸੇ ਹੈ ਤਾਂ ਹੈ ਤਾਂ ਸਹੀ ਤੇ ਵੀ ਨਿਆਣੇ ਕਹਿੰਦੇ ਥੋੜ੍ਹੇ ਜਿਹੇ ਨਵੇਂ ਜਿਹੇ ਚਾਹੀਦੇ ਵੀ ਅਸੀਂ ਛੁੱਟੀਆਂ ਕੱਟਣ ਜਾਣਾ ਹੈ।
ਹਾਂ ਹਾਂ
ਖਾਸ ਕਰ ਜਸ਼ਨ ਨੇ ਕਹਿ ਰਹੀ ਹੈ, ਪਰਮ ਦਾ ਉਹਨੂੰ ਇੰਨੀ ਸਮਝ ਆਈ ਨਹੀਂ ਅਜੇ ਵੀ ਨਵੇਂ ਪੁਰਾਣਿਆਂ ਤੇ, ਉਹ ਤਾਂ ਜਿਹੜੇ ਪਾ ਤਾ ਉਹੀ ਪਾ ਪਵਾ ਲੈਂਦਾ ਏ।
ਅੱਛਾ
ਕਦੇ ਹੀ ਅੜਦਾ ਮੰਮੀ ਵੀ ਮੇਰਾ ਫੇਵਰਟ ਪਾਉਣਾ ਕਲਰ, ਨਹੀਂ ਤਾਂ ਜਿਹੜੇ ਮੈਂ ਪਾਉਂਦੀ ਉਹੀ ਪਵਾ ਲੈਂਦਾ ਜੀ।
ਅੱਛਾ, ਚਲ ਕੋਈ ਨਹੀਂ, ਬੱਚੇ ਆ। ਹਾਂ ਬਈ ਜਸ਼ਨ।
ਹੁਣ ਗਰਮੀ ਥੋੜ੍ਹੀ ਜ਼ਿਆਦਾ ਹੋਈ
ਹਾਂਜੀ।
ਹੈਂ
ਵੀ ਜੀ, ਵੀ ਆਪਣੇ ਘਰ ਦਾ ਥੋੜ੍ਹਾ ਜਿਹਾ ਹੋਰ ਹਿਸਾਬ ਕਿਤਾਬ ਆ, ਵੀ ਹੁਣ ਕਿਤੇ ਹੋਰ ਪਾਸੇ ਜਾਏ ਤਾਂ ਥੋੜ੍ਹਾ ਜਿਹਾ ਉਹ ਅਲੱਗ ਜਿਹਾ ਹੋ ਜਾਂਦਾ, ਇਸ ਕਰਕੇ ਬੱਚਿਆਂ ਨੂੰ ਵੀ ਕੱਪੜੇ ਲੈ ਕੇ ਆਉਣੇ।
ਬਾਈ ਜਸ਼ਨ ਛੁੱਟੀਆਂ ਹੋ ਗਈਆਂ, ਜਸ਼ਨ ਦੀ ਡਿਊਟੀ ਲੱਗ ਗਈ ਬਾਈ। ਇੱਥੇ ਤੇ ਲੈ ਕੇ ਉਹ ਬਾਹਰ ਤੱਕ, ਜਿੱਥੇ ਇਹ ਤੁਹਾਨੂੰ ਟਰੈਕਟਰ ਖੜਾ ਦੇ ਹੋਣਾ, ਗੇਟ ਤੱਕ ਜਸ਼ਨ ਨੇ ਸਫਾਈ ਕਰੀ ਅੱਜ ਬਾਈ।
ਹਾਂਜੀ।
ਸਾਰਾ ਜਸ਼ਨ ਨੇ ਪੋਚਾ ਵੀ ਲਾਇਆ, ਹਨਾ ਬਈ?
ਤੇ
ਹਾਂਜੀ।
ਹੈਂ, ਅਸੀਂ ਕਾਹਤੇ ਆ?
ਹਾਂਜੀ।
ਬੁਲਾਉਂਦੀ ਜੀ ਕਈ ਵਾਰ ਕਵਾ ਕੂ ਕਹੀ ਆ, ਪਰ ਲਾ ਦਿੰਦੀ ਆ। ਇਹ ਕਮਿਸ਼ਨ ਮੰਗਦੀ ਆ ਵਿੱਚ ਤੋਂ ਹੁਣ
ਆ ਕੋਈ ਨੀ, ਚੱਲ ਕੋਈ ਨੀ, ਨਿਆਣੀ ਹੈ, ਆਪੇ ਸਿੱਖ ਜਾਣਾ।
ਵੀ ਤਾਂ ਹੈਲਪ ਕਰਾਉਂਦੀ। ਹਾਂਜੀ, ਅਜੇ ਆਦਤ ਨਹੀਂ ਨਾ ਹੈਗੀ ਵੀ ਸਕੂਲ ਤੇ ਛੁੱਟੀਆਂ ਹੋਈਆਂ ਤੀਆਂ, ਵੀ ਲਾਈ ਤਾਂ ਹੈ ਤੀ, ਫਿਰ ਵੀ ਕਹਿੰਦੀ ਤੀ ਮੰਮੀ, ਕਹਿੰਦੀ ਵੀ ਜਾਂ ਸਕੂਲ ਲੱਗਦੇ ਤੇ ਵੀ ਜਦ ਵੀ ਤਾਂ ਤੁਸੀਂ ਆਪੇ ਕੰਮ ਕਰਦੇ ਤੇ ਵੀ ਅੱਜ ਤੁਸੀਂ ਮੈਂ ਮੈਂ ਦੇ ਗਈ ਤਾਂ ਉਹਨੂੰ ਤੁਸੀਂ ਮੇਰੇ ਤੇ ਲੱਗਾ ਲੱਗ ਕੇ ਕੰਮ ਕਰਵਾਉਣ।
ਚੱਲ ਕੋਈ ਨੀ, ਨਿਆਣੀ ਹੈ, ਸਿੱਖ ਜਾਣਾ ਹੌਲੀ ਹੌਲੀ, ਆਪੇ ਸਿੱਖੀ ਜਾਂਦੀ ਹੈ ਬਾਈ ਜਿਹੜੀ ਚੀਜ਼ ਨੂੰ ਹੱਥ ਪਾਉਂਦੀ ਹੈ। ਤੇ ਬਾਈ ਜਸ਼ਨ, ਹੁਣ ਤੇਰੇ ਵੀ ਕੱਪੜੇ ਨਵੇਂ ਆ ਜਾਣਾ। ਤੇ ਹਾਂ ਵੀ ਸਰਦਾਰ ਨੇ, ਹੁਣ ਚੱਲੀਏ।
ਠੀਕ ਹੈ ਜੀ।
ਚਾਹ ਬਣਾ ਲੈਂਦੀ ਜੀ ਵੈਸੇ, ਤਿੰਨ ਵਜੇ ਵਾਲੀ ਚਾਹ ਹੀ ਬਣਾਉਂਦੀ ਆ, ਤੇ ਬਾਕੀ ਆਟਾ ਉਟਾ ਗੁੰਨ ਦਿੰਦੀ ਜੀ, ਇੰਨਾ ਕੁ ਹੈ ਵੀ ਉਹ ਉਹ 'ਚ ਨਿਪੁੰਨ ਹੋ ਗਈ ਉਹ ਕੰਮਾਂ 'ਚ, ਵੀ ਥੋੜ੍ਹਾ ਜਿਹਾ ਝਾੜੂ ਪੋਚੇ ਦਾ ਚੱਲਦੀ ਹੈ।
ਹੂੰ ਹਾਂ ਇਹ ਹੈ ਬਾਈ ਤਿੰਨ ਵਜੇ ਵਾਲੀ ਚਾਹ। ਹਾਂ ਹੂੰ। ਚਲੋ ਕੋਈ ਨਹੀਂ,
ਕਹਿੰਦੀ ਮੇਰਾ ਦਮ ਥੱਕ ਜਾਂਦਾ ਮੰਮੀ ਕੋਲ, ਤੁਹਾਨੂੰ ਪਤਾ ਜਗ੍ਹਾ ਵੀ ਕਾਫੀ ਆ।
ਚਲ ਕੋਈ ਨਹੀਂ, ਆਪੇ ਤੇਰਾ ਨਹੀਂ ਟੁੱਟਦਾ ਦਮ।
ਫਿਰ ਮੈਂ ਤਾਂ ਜੀ ਹੁਣ ਆਦਤ ਹੋਈ ਹੋਈ ਆ।
ਲੋ ਬਾਈ, ਇਹ ਵੀ ਲੱਗੀ ਰਹਿੰਦੀ ਹੈ ਬਾਈ ਘਰ ਦੇ ਵਿੱਚ। ਦੇਖੋ ਤੁਹਾਨੂੰ ਪਤਾ ਹੀ ਆ, ਤੁਸੀਂ ਕਮੈਂਟ ਕਰਦੇ ਆ ਵੀ ਘਰ ਦੇ ਵਿੱਚ ਬੇੜੀ ਬਥੇਰੀ ਸਫਾਈ ਰਹਿੰਦੀ ਹੈ। ਸੋ ਹਾਂ ਵੀ ਜਸ਼ਨ, ਜਾਈਏ ਹੁਣ ਅਸੀਂ।
ਜਾਓ।
ਲੋ ਬਾਈ, ਚੱਲ ਵੀ ਚੱਲੀਏ।
ਹਾਂਜੀ।
ਜਸ਼ਨ ਨਾਲ ਬਾਈ ਸਾਡੀ ਡੀਲ ਹੋਈ ਵੀ ਆ, ਕੁਛ ਖਾਣ ਨੂੰ ਲਿਆਉਣਾ ਇਹਨੂੰ ਜ਼ਰੂਰ। ਚੱਲ ਵੀ ਫਿਰ ਚੱਲ ਚੱਲੀਏ। ਲੋ ਬਾਈ ਚੱਲਦੇ ਆ। ਬਾਕੀ ਧੁੱਪ ਤੁਹਾਨੂੰ ਮੈਂ ਇੱਕ ਕਿੰਨਾ ਬਾਹਰ ਵੀ ਦਿਖਾ ਦਿੰਦਾ ਨਿਕਲ ਕੇ, ਬਹੁਤ ਆ। ਨਾਲੇ ਸ਼ਾਮ ਦਾ ਬਾਈ ਸਾਢੇ ਚਾਰ ਦਾ ਵੇਲਾ ਹੋ ਗਿਆ। ਚਲੋ ਧੁੱਪ, ਚਲੋ ਹੁਣ ਮੁੜ ਗਿਆ ਸੂਰਜ, ਉੱਥੇ ਉੱਥੇ ਰਹਿ ਗਏ ਨਹੀਂ, ਸਾਰੇ ਵਿਹੜੇ 'ਚ ਹੋਈ ਜਾਂਦੀ। ਸੂਰਜ ਹੁਣ ਬਾਈ ਛਿਪਣ ਲੱਗ ਗਿਆ ਹੌਲੀ ਹੌਲੀ। ਆ ਦੇਖੋ ਇੱਥੇ ਮੰਜਾ ਡਾ ਕੇ ਸਾਰਿਆਂ ਨੇ ਬੈਠੇ ਰਹਿਣਾ ਆਪਣਾ, ਠੀਕ ਨੀ। ਤੇ ਚਲੋ ਚੱਲਦੇ ਆ ਬਾਈ। ਲੋ ਬਾਈ ਪਹੁੰਚੇ ਵੇ ਆ। ਹਾਂ ਬਾਈ,
ਹਾਂਜੀ, ਚੱਲ ਰਹੇ ਨੇ ਤਿਆਰੀ ਬੱਚਿਆਂ ਦੀ, ਬੱਚਿਆਂ ਦੀ ਤਿਆਰੀ ਚੱਲ ਰਹੀ ਹੈ ਜੀ, ਦੇਖਦੇ ਹਾਂ ਸਿਲੈਕਟ ਕਰਕੇ ਦੇਖਦੇ ਹਾਂ ਸਾਈਜ਼ ਛੋਟਾ ਬੜੇ ਦਾ।
ਹੈਂ ਲੋ ਭਾਈ, ਪਰਮ ਦੇ ਕੱਪੜੇ ਖਰੀਦ ਹੋ ਗਏ। ਜਸ਼ਨ ਦਿਆਂ ਦੀ ਤਿਆਰੀ ਹੈ ਕਿ ਜਸ਼ਨ ਦੇ ਵੀ ਲੈ ਲੈ?
ਜਸ਼ਨ ਦੇ ਵੀ ਦੇਖਦੇ ਹਾਂ ਜੀ, ਵਿੱਚੇ ਆ ਜੀ ਦੋਹਾਂ ਦੇ ਵਿੱਚ।
ਲੈ ਲੈ। ਅੱਛਾ ਲੋ ਭਾਈ ਸਟੋਰ 'ਚ ਪਹੁੰਚੇ ਵੇ। ਲੋ ਬਾਈ ਖੁੱਲਾ ਡੁੱਲਾ ਬਾਈ ਉਰੇ ਆ ਕੇ ਨਜ਼ਾਰਾ ਠੰਡਾ ਹੈ ਨਾ ਹਰਜੀਤ?
ਹਾਂਜੀ ਹਾਂ,
ਖਰੀਦੋ ਫਰੋਖਤ ਬਹੁਤ ਚੱਲ ਰਹੀ ਹੈ। ਬਾਕੀ ਬਾਈ ਪੰਮੂ ਦਾ ਸਾਈਜ਼ ਇੱਧਰ ਕੋਈ ਨਹੀਂ। ਪੰਮੂ ਦੀਆਂ ਕਿੰਨੀਆਂ ਸ਼ਰਟਾਂ ਲੈ ਲਈਆਂ?
ਪੰਮੂ ਦੀਆਂ ਲੈ ਲਈਆਂ ਜੀ ਦੋ ਤਿੰਨ।
ਦੋ ਤਿੰਨ ਨਹੀਂ, ਜ਼ਿਆਦਾ ਕਹਿ। ਹੂੰ ਲੋ ਬਾਈ ਨਿਆਣੇ ਘੁੰਮਦੇ ਫਿਰਦੇ ਹਰਜੀਤ, ਹਨਾ?
ਹਾਂਜੀ, ਸਾਰੇ ਸ਼ਾਪਿੰਗ ਕਰਨ ਆਏ ਵੇ।
ਚੱਲ ਠੀਕ ਹੈ। ਲੋ ਬਾਈ ਲੱਗੇ ਹੋਏ ਬਣੇ ਬਣੇ ਸਾਰੇ ਕੰਮ ਹੀ ਆ, ਉਹ ਦੇਖੋ ਇਹ ਵੀ। ਹਾਂ ਕਿੰਨੇ ਕੁ ਟਾਈਮ ਚ ਹੋ ਜੂਗੀ ਸ਼ਾਪਿੰਗ?
ਪਤਾ ਹੁਣ ਦੇਖ ਕੇ ਲੈ
ਹੈਂ ਲੈ ਲਾ, ਚੱਲ ਦੇਖੀ ਚੱਲ ਆਪਣਾ ਜਿੱਦਾਂ ਮਰਜੀ।
ਦੇਖ ਕੇ ਲੈ ਜੀ।
ਚਲੋ ਬਾਈ ਸਾਰੇ ਰੇਟ ਲੱਗੇ ਹੋਏ ਆ ਟੋਟਲੀ। ਚਲੋ ਲੋ ਬਾਈ, ਪਹੁੰਚ ਗਏ ਘਰ ਆਪਣੇ ਥੱਕ ਥਕਾ ਕੇ। ਹਾਂ ਬਈ,
ਹਾਂਜੀ।
ਜੇ ਜੇ ਮੈਂ ਦੇਖਦੀ ਸੀ।
ਪਾਣੀ ਦਾ ਗਲਾਸ ਲਿਆ ਪੁੱਤ।
ਹਾਂਜੀ, ਮੈਂ ਮੋਟਰਸਾਈਕਲ ਦੀ ਆਵਾਜ਼ ਸੁਣ ਲਈ।
ਅੱਛਾ, ਲੋ ਭਾਈ ਇੱਧਰ। ਹਾਂ ਬਈ,
ਦਮ ਲੈ ਲੈਣ ਤੋਂ ਮਾੜਾ ਜਿਹਾ।
ਪੱਖਾ ਲਾਵਾਂ?
ਨਾ, ਪੱਖੇ ਦੀ ਤਾਂ ਕੋਈ ਨਹੀਂ।
ਹੂੰ ਲੋ ਭਾਈ, ਖਰੀਦੋ ਫਰੋਖਤ ਬਹੁਤ ਹੋਈ ਹੈ ਬਾਈ, ਵੀ ਅਸੀਂ ਬਾਕੀ ਦਿਖਾ ਨਹੀਂ ਸਕੇ।
ਦਮ ਥੱਕ ਜਾਣਾ, ਗਰਮੀ ਬਹੁਤ।
ਹਾਂ,
ਗਰਮੀ ਬਹੁਤ ਆ ਜੀ, ਮਨ ਘਾਬਰਦਾ ਰੋਪੜ ਜਾ ਕੇ ਤਾਂ ਆਲੇ ਦੁਆਲੇ ਦੇਖਦੇ ਦੁਕਾਨਾਂ ਵੱਲ ਨੂੰ।
ਗਰਮੀ ਗਰਮੀ ਤਾਂ ਫਿਰ ਹੈਗੀ ਓ ਹੈ, ਗਰਮੀ ਦਾ ਹੁਣ ਪੂਰਾ ਉਹ ਹੈ, ਠੀਕ ਨੀ? ਲੈ ਭਾਈ, ਸਬਜ਼ੀਆਂ ਵੀ ਮੰਡੀ ਬਾਈ ਘੁੰਮੇ ਆਏ ਸਾਰਾ ਕੁਛ ਹੈ।
ਚਲੋ ਗਏ ਤਾਂ ਹੋਏ ਤੇ ਮੈਂ ਕਿਹਾ ਹੁਣ ਮੈਂ ਗਏ ਤਾਂ ਹੋਏ ਆ, ਚੱਲ ਲੈ ਚੱਲਦੇ ਸੌਦੇ ਵੀ।
ਹੂੰ ਲੈ ਭਾਈ, ਸਬਜ਼ੀਆਂ ਵਾਲੇ ਵੀ ਕੰਮ ਅਸੀਂ ਚੱਕ ਛੱਡੇ ਸਾਰੇ, ਠੀਕ ਨੀ? ਆ ਲਓ, ਆ ਜਸ਼ਨ ਦਾ ਬਾਈ ਸਮਾਨ ਨਿਊਡਲ ਆ ਗਏ ਜਸ਼ਨ ਦੇ। ਲੈ ਬਾਈ, thank you.
Welcome.
ਲੈ ਬਾਈ।
ਆਇਆ ਨੀ ਕੁਛ ਵੀਰ ਜੀ ਦੇ?
ਨਹੀਂ, ਆ ਤਾਂ ਗਿਆ ਤਾਂ ਸਾਈਕਲ ਹੀ ਚਲਾਉਣ ਚਲੇ ਗਿਆ ਉਹ।
ਹੂੰ
ਹਾਂਜੀ।
ਟਿਊਸ਼ਨ ਤੇ ਆ ਗਿਆ ਤਾਂ?
ਹਾਂਜੀ, ਆ ਤਾਂ ਗਿਆ ਤਾਂ।
ਹੂੰ
ਹਾਂਜੀ।
ਹਾਂ ਬਾਈ, ਭਾਈ ਜਸ਼ਨ, ਤੇਰੇ ਕੱਪੜੇ ਆ ਗਏ, ਹੁਣ ਵੀਰ ਜੀ ਦੇ ਆ ਗਏ।
ਹਾਂਜੀ।
ਚੱਕੀ ਚੱਲੋ, ਚੱਕ। ਕਹੀਂ ਨਾ ਵੀ ਮੈਨੂੰ ਕੱਪੜੇ ਨਹੀਂ ਲਿਆਂਦੇ।
ਆ ਪਾਪਾ ਤੁਹਾਡਾ ਵੀਰ ਪੁੱਛੇ ਪਾਪਾ ਨੇ ਕਹਿਣਾ ਠੀਕ ਰਹੇ।
ਠੀਕ ਠੀਕ ਆ, ਆਹੋ ਠੀਕ ਆ।
ਠੀਕ ਰਹੇ।
ਚੱਕ, ਹੁਣ ਨਾ ਕਹੀਂ ਵੀ ਮੈਂ ਨਾਨਕੇ ਭੂਆ ਕੋਲ ਨੂੰ ਜਾਣਾ ਸੀ, ਮੇਰੇ ਕੋਲ ਕੱਪੜੇ ਨਹੀਂ। ਠੀਕ ਆ, ਚੱਕ ਲਓ ਫਿਰ।
ਅੱਧੇ ਕੁ ਪਰਮ ਦੇ, ਅੱਧੇ ਕੁ ਤੇਰੇ ਆ।
ਸਾਰਿਆਂ ਦੇ ਬਾਈ ਕੱਪੜੇ, ਸ਼ਰਟਾਂ, ਟੀ ਸ਼ਰਟਾਂ ਆ ਲੈ, ਦੇਖ ਤਾਂ ਲੈ।
ਜਿਹੜੇ ਮੇਰੇ ਛੋਟੇ ਉਹ ਪੰਮੂ ਦੇ, ਬਾਕੀ ਸਾਰੇ ਮੇਰੇ ਆ।
ਹੂੰ ਠੀਕ ਆ, ਠੀਕ ਆ। ਚੱਲ ਫਿਰ ਹੁਣ ਚੱਕ ਲੈ ਸਮਾਨ। ਚਲੋ ਬਾਈ, ਠੀਕ ਆ। ਵੀ ਆਹ ਦੇਖ ਲਓ ਜਸ਼ਨ ਦੇ ਕੱਪੜੇ। ਜਸ਼ਨ, ਬੂਟਾ 'ਚ ਵੀ ਪਾਣੀ ਪੈਣਾ ਪੁੱਤ ਫਿਰ।
ਹਾਂਜੀ।
ਠੀਕ ਆ, ਚਲੋ ਬਾਈ, ਚੱਲ ਰਿਹਾ ਕੰਮ। ਸਾਹਮਣੇ ਬੂਟੇ 'ਚ ਪੈਣਾ ਹੁਣ ਪਾਣੀ।
ਆ ਜਾਣਾ ਹੈ ਨਾ।
ਮੈਂ ਪਾਪਾ ਬਣਾ ਦੂੰ।
ਲੋ ਭਾਈ, ਬੰਦਾ ਆ ਗਿਆ ਆਪਣਾ।
ਮੈਂ ਲੈ ਪਾ।
ਪਰ ਹਾਂ,
ਮੈਨੂੰ ਪਤਾ ਸੀ।
ਕੀ ਪਤਾ ਸੀ?
ਮੈਂ ਪਾਸ ਗਈ ਥੀ।
ਹੂੰ ਲੋ ਬਾਈ, ਸਵੇਰ ਸਵੇਰ ਦਾ ਟਾਈਮ ਤੇ ਹੁਣ ਆਪਾਂ ਨੇ ਬਾਈ ਵਾਹੁਣਾ ਖੇਤ ਮੱਕੀ ਵਾਲੇ, ਵੀ ਤਵੀਆਂ ਪਾ ਲਈਏ। ਤੇ ਬਹੁਤ ਸ਼ਾਂਤਮਈ ਬਾਈ ਮਾਹੌਲ ਹੈ ਸਾਜਰੇ ਸਾਜਰੇ ਦਾ, ਹਵਾ ਠੰਡੀ ਠੰਡੀ ਚੱਲ ਰਹੀ ਹੈ। ਦੇਖੋ, ਬਾਕੀ ਮੌਸਮ ਬਾਈ ਬੱਦਲ ਹੋਇਆ ਵਾ। ਚਲੋ ਬਾਕੀ ਆ ਬਾਈ ਕੁਛ ਕੁਛ ਦੇਖੋ ਮੱਕੀਆਂ ਹਲੇ ਹੈਗੀਆਂ ਜਿਹੜੀਆਂ ਲੇਟ ਬੀਜ ਹੋਈਆਂ ਵੀਆਂ, ਤੇ ਕੁਛ ਕੁ ਆਈ ਹੈਗੇ ਜਿਹੜੀਆਂ ਵੱਢ ਹੋ ਗਈਆਂ ਆਹ। ਲੋ ਬਾਈ, ਤਵੀਆਂ ਦੀ ਪਾੜ ਤੋਂ ਬਾਅਦ ਹੁਣ ਲੈ ਹੋ ਰਿਹਾ ਬਾਈ ਤਵੀਆਂ ਖੇਤ 'ਚ। ਇੱਕ ਗੱਲਾਂ ਮੜੀ ਜਿਹੀ ਧੁੱਪ ਜੀ ਲੱਗ ਜਵੇ ਖੇਤ ਨੂੰ, ਫਿਰ ਸੁਕਾ ਦਿੰਦੇ ਆ। ਲੋ ਬਾਈ, ਚੱਲ ਰਿਹਾ ਕੰਮ, ਪਨੀਰੀ ਵੀ ਤਿਆਰ ਆ। ਸਾਹਮਣੇ ਵੀ ਬਾਈ ਕੰਮ ਚੱਲ ਰਿਹਾ ਪੂਰਾ। ਫੋਰ ਬਾਈ ਫੋਰ ਨਹੀਂ ਬਾਈ ਸਿਆਣ ਦਾ ਗਿਆਰਾਂ ਫਾਲਿਆਂ ਨੂੰ। ਬਾਕੀ ਚੱਲ ਰਿਹਾ ਕੰਮ ਬਾਈ ਮੋਟਰ।